ਚੋਰ ਅੱਧੇ ਘੰਟੇ ਤੋਂ ਵੱਧ ਸਮਾਂ ਦੁਕਾਨ ਤੇ ਸ਼ਟਰ ਤੋੜਨ ਦੀ ਕਰਦੇ ਰਹੇ ਕੋਸ਼ਿਸ਼, ਨਹੀਂ ਟੁੱਟਾ ਸੈਂਟਰ Lock, ਘਟਨਾ CCTV 'ਚ ਹੋਈ ਕੈਦ। ਘਟਨਾ ਗੁਰਦਾਸਪੁਰ ਦੁਰਾਂਗਲਾ ਰੋਡ ਤੇ ਪਿੰਡ ਆਲੇਚੱਕ ਬਾਈਪਾਸ ਦੇ ਨੇੜੇ ਦੀ ਹੈ, ਜਿੱਥੇ ਕਰਿਆਨੇ ਦੀ ਦੁਕਾਨ ਤੇ ਇੱਕ ਚੋਰ ਅੱਧਾ ਘੰਟਾ ਗੋਦਾਮ ਦਾ ਸ਼ਟਰ ਤੋੜ ਕੇ ਚੋਰੀ ਕਰਨ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਸ਼ਟਰ ਦਾ ਸੈਂਟਰ Lock ਨਾ ਟੁੱਟਣ ਕਾਰਨ ਦੁਕਾਨਦਾਰ ਦਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਚੋਰਾਂ ਵੱਲੋਂ ਗੋਦਾਮ ਦੇ ਤਾਲੇ ਤਾਂ ਤੋੜ ਦਿੱਤੇ ਗਏ, ਪਰ ਆਪਣੇ ਨਾਲ ਲਿਆਂਦੀ ਲੋਹੇ ਦੀ ਰਾਡ ਨਾਲ ਉਸਨੇ ਸ਼ਟਰ ਅਤੇ ਸੈਂਟਰ Lock ਤੋੜਨ ਦੀ ਕਾਫੀ ਕੋਸ਼ਿਸ਼ ਕੀਤੀ, ਪਰ ਨਾਕਾਮ ਰਿਹਾ, ਜਿਸ ਕਾਰਨ ਗੋਦਾਮ ਦੇ ਅੰਦਰ ਵੜ ਕੇ ਚੋਰੀ ਨਹੀਂ ਕਰ ਪਾਇਆ। ਚੋਰ ਵੱਲੋਂ ਤਾਲੇ ਤੋੜ ਕੇ ਆਪਣੇ ਨਾਲ ਲੈ ਜਾਣ ਅਤੇ ਸੈਂਟਰ Lock ਤੋੜਨ ਦੀ ਕੋਸ਼ਿਸ਼ ਕਰਨ ਦੀ ਪੂਰੀ ਘਟਨਾ CCTV 'ਚ ਕੈਦ ਹੋਈ ਹੈ। ਉੱਥੇ ਹੀ ਦੁਕਾਨਦਾਰ ਬਿਕਰਮਜੀਤ ਸਿੰਘ ਬਿੱਕਾ ਦਾ ਕਹਿਣਾ ਹੈ ਕਿ ਇਸ ਰੋਡ ਤੇ ਕਈ ਵਾਰ ਚੋਰੀਆਂ ਹੋ ਚੁੱਕੀਆਂ ਹਨ ਅਤੇ ਉਸ ਦੀ ਆਪਣੀ ਦੁਕਾਨ ਤੇ ਤਿੰਨ ਵਾਰੀ ਪਹਿਲਾਂ ਵੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ, ਜੋ ਅੱਜ ਦੂਸਰੀ ਵਾਰ ਨਾਕਾਮ ਰਹੀ, ਜਦਕਿ ਇੱਕ ਵਾਰ ਦੁਕਾਨ ਦੇ ਗੱਲੇ ਵਿੱਚੋਂ ਚੋਰ ਪੈਸੇ ਚੋਰੀ ਕਰਨ 'ਚ ਕਾਮਯਾਬ ਹੋਏ ਸਨ। ਉਹਨਾਂ ਨੇ ਕਿਹਾ ਕਿ ਚੋਰਾਂ ਦੀ ਹਿੰਮਤ ਇੰਨੀ ਵੱਧ ਗਈ ਹੈ ਕਿ ਦੁਕਾਨਾਂ ਦੇ ਬਾਹਰ ਭਰਪੂਰ ਰੋਸ਼ਨੀ ਹੋਣ ਦੇ ਬਾਵਜੂਦ ਕਰੀਬ ਅੱਧਾ ਘੰਟਾ ਉਹ ਗੋਦਾਮ ਦਾ ਸ਼ਟਰ ਅਤੇ ਸੈਂਟਰ Lock ਤੋੜਨ ਦੀ ਕੋਸ਼ਿਸ਼ ਕਰਦਾ ਰਿਹਾ। ਉਸਨੇ ਮੰਗ ਕੀਤੀ ਹੈ ਕਿ ਰੋਡ ਤੇ ਰਾਤ ਦੇ ਸਮੇਂ ਪੁਲਿਸ ਦੀ ਗਸ਼ਤ ਵਧਾਈ ਜਾਏ ਤਾਂ ਜੋ ਚੋਰੀਆਂ ਨੂੰ ਠੱਲ੍ਹ ਪਾਈ ਜਾ ਸਕੇ।
ਸਤਿ ਸ਼੍ਰੀ ਅਕਾਲ ਹੈ ਜੀ ਸਾਰਿਆਂ ਨੂੰ। ਮੇਰਾ ਨਾਮ ਵਿਕਰਮਜੀਤ ਸਿੰਘ ਆ, ਪਿੰਡ ਮੇਰਾ ਲੱਖੋਵਾਲ ਆ। ਸਾਡੀ ਕਰਿਆਨੇ ਦੀ ਸ਼ਾਪ ਜਿਹੜੀ ਆ ਆਲੇ ਚੱਕ ਪਿੰਡ ਮੇਨ ਦਰੰਗਲਾ ਰੋਡ ਦੇ ਉੱਪਰ ਆ। ਔਰ ਰਾਤ ਨੂੰ 1 ਵੱਜ ਕੇ ਤੇ ਕੋਈ 19 ਕੁ ਮਿੰਟ ਦੇ ਉੱਪਰ ਇੱਕ ਸ਼ਖਸ ਆਂਦਾ ਹੈ, ਜਿਹੜਾ ਕਿ ਸਾਡੇ ਥੱਲੇ ਉੱਪਰ ਦੁਕਾਨ ਆ, ਥੱਲੇ ਬੇਸਮੈਂਟ ਆ। ਔਰ ਬੇਸਮੈਂਟ ਦੇ ਦੋਨੋਂ ਜਿੰਦਰੇ ਜਿਹੜੇ ਉਹ ਤੋੜ ਕੇ ਬੜੀ ਹੀ ਚਲਾਕੀ ਦੇ ਨਾਲ, ਕਿਉਂਕਿ ਬਾਹਰ ਸਾਡੇ ਸਰਚ ਲਾਈਟਾਂ ਵੀ ਲੱਗੀਆਂ ਹੋਈਆਂ, ਇੰਨੀ ਰੋਸ਼ਨੀ ਦੇ ਵਿੱਚ ਨਾ ਉਹ ਕਿਸੇ ਤੋਂ ਡਰ ਰਿਹਾ ਸੀ ਤੇ ਨਾ ਹੀ ਉਹਨੂੰ ਕਿਸੇ ਚੀਜ਼ ਦਾ ਕੋਈ ਖੌਫ ਸੀ ਵੀ ਜਿਸ ਤਰ੍ਹਾਂ ਕੋਈ ਮੈਨੂੰ ਆ ਕੇ ਫੜ ਵੀ ਸਕਦਾ। ਔਰ ਇੰਨੀ ਚਲਾਕੀ ਦੇ ਨਾਲ ਉਹਨੇ ਦੋਨੇ ਜਿੰਦਰੇ ਤੋੜੇ ਆ ਔਰ ਜਿੰਦਰਿਆਂ ਨੂੰ ਤੋੜ ਕੇ ਤੇ ਪਤਾ ਨਹੀਂ ਕਿੱਥੇ ਨਾਲ ਹੀ ਹਰੇ ਲੱਗਦਾ ਵੀ ਲੈ ਗਿਆ। ਤੇ ਬਚਾਅ ਸਾਡਾ ਇਸ ਕਰਕੇ ਹੋ ਗਿਆ ਕਿ ਸਾਡੇ ਅੰਦਰ ਸ਼ਟਰ ਨੂੰ ਸੈਂਟਰ Lock ਲੱਗੇ ਹੋਏ ਸੀ, ਜਿਹਦੇ ਕਰਕੇ ਸਾਡਾ ਬਚਾਅ ਹੋ ਗਿਆ। ਨਹੀਂ ਤਾਂ ਉਹਨਾਂ ਨੇ ਪਤਾ ਨਹੀਂ ਅੰਦਰ ਗਡਾਊਨ ਦੇ ਵਿੱਚ ਥੱਲੇ ਪਤਾ ਨਹੀਂ ਕਿੰਨਾ ਕੁ ਸਮਾਨ ਪਿਆ ਜਿਹੜਾ ਕਿ ਉਹ ਰਾਤ ਚੋਰੀ ਕਰ ਸਕਦੇ।
ਕਾਫੀ ਸਮਾਨ ਹੈ ਥੱਲੇ।
ਹਾਂਜੀ, ਕਿਉਂਕਿ ਬੇਸਮੈਂਟ ਸਾਰੀ ਥੱਲੇ ਆ, ਜੋ ਵੀ ਹੈ ਸਾਰਾ ਸਮਾਨ, ਜੋ ਵੀ ਪੇਟੀਆਂ, ਜੋ ਵੀ ਖੰਡ, ਦਾਲਾਂ, ਸਭ ਥੱਲੇ ਹੀ ਆ।
ਉੱਪਰ ਤੇ ਮਤਲਬ ਥੋੜਾ ਥੋੜਾ
ਉੱਪਰ ਮੇਨ ਜਿਹੜਾ ਸਮਾਨ ਸਾਨੂੰ ਜ਼ਰੂਰਤ ਹੁੰਦੀ ਹੈ ਉਹੀ ਲਗਾਈਦਾ, ਬਾਕੀ ਥੱਲੇ ਗਡਾਊਨ ਦੇ ਵਿੱਚ ਸਟੋਰ ਕੀਤਾ ਹੋਇਆ ਸਮਾਨ।
ਉਸਨੇ ਹੱਥ 'ਚ ਲੋਹੇ ਦੀ ਰੋਡ ਵੀ ਫੜੀ ਸੀ, ਜਿੱਦਾਂ CCTV 'ਚ ਨਜ਼ਰ ਆ ਰਿਹਾ।
ਉਹ
ਸੈਂਟਰ Lock ਤੋੜਨ ਦੀ ਵੀ ਕੋਸ਼ਿਸ਼ ਕੀਤੀ ਉਹਨੇ?
ਸੈਂਟਰ Lock ਲੱਗਦਾ ਉਹਦੇ ਕੋਲ ਟੁੱਟਾ ਨਹੀਂ, ਸਿਰਫ ਉਹਦੇ ਕੋਲ ਜਿੰਦਰੇ ਹੀ ਟੁੱਟੇ ਹੈਗੇ ਆ।
ਹਾਂ, ਤੇ CCTV ਦੇ ਹਿਸਾਬ ਨਾਲ ਕੋਈ 15-16 ਮਿੰਟ ਤੋਂ ਲਗਾਤਾਰ ਕੋਸ਼ਿਸ਼ ਕਰਦਾ ਰਿਹਾ ਸ਼ਟਰ ਤੋੜਨ ਦੀ।
ਹਾਂਜੀ। ਹਾਂਜੀ।
ਲੇਕਿਨ ਇਸ ਦੌਰਾਨ ਹੈਰਾਨੀ ਵਾਲੀ ਗੱਲ ਹੈ ਕਿ ਨਾ ਕੋਈ ਗਸ਼ਤ ਹੈ ਇੱਥੇ, ਨਾ ਕੋਈ ਲੋਕ ਜਿਨ੍ਹਾਂ ਨੇ ਦੇਖਿਆ ਹੋਵੇਗਾ, ਹਾਲਾਂਕਿ ਰੋਸ਼ਨੀ ਕਾਫੀ ਹੁੰਦੀ ਇੱਥੇ।
ਰੋਸ਼ਨੀ ਬਹੁਤ ਜ਼ਿਆਦਾ, ਸਾਡੀਆਂ ਤਿੰਨ ਸਰਚ ਲਾਈਟਾਂ ਬਾਹਰ ਲੱਗੀਆਂ ਹੋਈਆਂ ਔਰ ਕੀੜੀ ਵੀ ਥੱਲੇ ਤੁਰਦੀ ਦਿਖਦੀ ਆ ਵੀ ਹਾਂ ਵੀ ਇੱਥੇ ਥੱਲੇ ਕੀ ਚੀਜ਼ ਪਈ ਹੋਈ ਆ। ਫਿਰ ਵੀ ਉਹ ਇੰਨਾ ਬੇਖੌਫ ਹੋ ਕੇ ਜਿੰਦਰੇ ਤੋੜ ਰਿਹਾ ਸੀ।
ਔਰ ਇਸ ਰੋਡ ਤੇ ਪਹਿਲੇ ਵੀ ਵਾਰਦਾਤਾਂ ਹੋ ਚੁੱਕੀ ਹੈ ਚੋਰੀ ਦੇ, ਇੱਕ ਸੁਨਿਆਰੇ ਦੀ ਦੁਕਾਨ ਤੇ, ਇੱਕ ਹੈ ਸਾਹਮਣੇ ਤੁਹਾਡੇ ਮਕੈਨਿਕ।
ਹਾਂਜੀ। ਹਾਂਜੀ।
ਕਿੰਨੀਆਂ ਕੁ ਵਾਰਦਾਤਾਂ ਹੋ ਚੁੱਕੀਆਂ?
ਇੱਥੇ ਘੱਟੋ ਘੱਟ ਵੀ 4-5 ਵਾਰਦਾਤਾਂ ਹੋ ਗਈਆਂ, ਤੀਸਰੀ ਵਾਰੀ ਤੇ ਸਾਡੀ ਸ਼ਾਪ ਤੇ ਹੀ ਹੋ ਗਿਆ।
ਤੇ ਲੱਗਦਾ ਨਹੀਂ ਹੈ ਕਿ ਪੁਲਿਸ ਦੀ ਗਸ਼ਤ ਹੋਣੀ ਚਾਹੀਦੀ ਰਾਤ ਵੇਲੇ ਇੱਥੇ?
ਰਾਤ ਨੂੰ ਜ਼ਰੂਰ ਗਸ਼ਤ ਹੋਣੀ ਚਾਹੀਦੀ ਹੈ, ਕਿਉਂਕਿ ਨਸ਼ੇੜੀ ਹੈ ਸਾਰੇ, ਜੋ ਵੀ ਇਹ ਕੰਮ ਕਰਦੇ ਆ, ਕੋਈ ਦੂਸਰਾ ਆਮ ਬੰਦਾ ਤੇ ਕਰਦਾ ਨਹੀਂ। ਨਸ਼ਾ ਇੰਨਾ ਕੁ ਵੱਧ ਚੁੱਕਾ ਹੋਇਆ ਕਿ ਇਹਨਾਂ ਨੂੰ ਜਦੋਂ ਪੈਸੇ ਨਹੀਂ ਮਿਲਦੇ ਤੇ ਜਾ ਕੇ ਦੁਕਾਨਾਂ ਜਾਂ ਘਰਾਂ 'ਚ ਲੁੱਟ ਖੋਹ ਕਰਦੇ ਆ ਰਾਤ ਦੇ ਟਾਈਮ ਤੇ। ਉਹ ਵੀ ਦੇਖੋ 1:19 ਤੇ ਕਿਹੜਾ ਬੰਦਾ ਵੀ ਜਿਹਨੂੰ ਰਾਤ ਜਾਗ ਆਉਂਦੀ ਹੋਏਗੀ। ਇਹ ਰਾਤ ਨੂੰ ਬੇਖੌਫ ਘੁੰਮਦੇ ਆ ਸੜਕਾਂ ਦੇ ਉੱਪਰ। ਪੁਲਿਸ ਦੀ ਗਸ਼ਤ ਚਾਹੀਦੀ ਹੈ, ਜਿਹੜਾ ਵੀ ਰਾਤ ਨੂੰ ਕੋਈ ਬੰਦਾ ਇਸ ਤਰ੍ਹਾਂ ਅਣਪਛਾਤਾ ਦਿਖਦਾ ਆ, ਉਸ ਨੂੰ ਆਪਣੀ ਹਿਰਾਸਤ 'ਚ ਲੈ ਕੇ ਉਸ ਤੋਂ ਪੁੱਛਗਿੱਛ ਕੀਤੀ ਜਾਵੇ, ਤਾਂ ਜੋ ਇਹ ਜੋ ਵਾਰਦਾਤਾਂ ਹੋ ਰਹੀਆਂ ਬਾਰ-ਬਾਰ, ਇਹਨਾਂ ਤੇ ਠੱਲ ਪਾ ਸਕੇ।